ਦੇਖਣ ਚਲੇ ਗਏ ਹਾਂ ਤਾਂ ਵੀ ਅੰਕਲ ਜੀ ਗੇਟ 'ਚ ਸੀਗੇ। ਅੰਕਲ ਕਹਿੰਦੇ ਵੀ ਜਿਵੇਂ ਵਾਸ਼ਰੂਮ ਆਏ ਹੋਣਗੇ ਤੇ ਅੰਦਰ ਗੇਟ ਬੰਦ ਪਿਆ ਸੀ ਜੀ, ਖੁੱਲ੍ਹ ਨਹੀਂ ਰਿਹਾ ਸੀ ਗੇਟ। ਇਹਨਾਂ ਨੂੰ ਉਠਾ ਕੇ ਲੈ ਕੇ ਗਈ, ਜਿਵੇਂ ਗੇਟ ਅਸੀਂ ਅੰਦਰੋਂ ਖੋਲ੍ਹਿਆ, ਗੇਟ ਖੁੱਲ੍ਹ ਨਹੀਂ ਰਿਹਾ ਸੀ ਜੀ। ਫਿਰ ਇਹ ਮਿਸਤਰੀ ਨੂੰ ਬੁਲਾ ਕੇ ਲਏ, ਜਿਵੇਂ ਸਾਰਿਆਂ ਨੂੰ ਗਲੀ 'ਚ ਇਕੱਠਾ ਕਰਿਆ, ਫਿਰ ਗੇਟ ਤੋੜਿਆ, ਨਹੀਂ ਅੰਦਰ ਕੁਛ ਦਿਖ ਨਹੀਂ ਰਿਹਾ ਸੀ ਜੀ। ਫਿਰ ਇਹ ਸਾਰਾ ਵੀ ਮਲਬਾ ਚਕਵਾਇਆ, ਫਿਰ ਪਤਾ ਲੱਗਿਆ ਜੀ।
ਕਿੰਨਾ ਕੁ
ਤੇ ਗਿਰ ਜੇ ਆਪਣਾ ਉਹਦੀਆਂ ਚੰਗੀਆਂ ਨਿਕਲ ਜਾਣਗੀਆਂ।
ਬਸ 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 ਬਸ, ਰਹਿਣ ਦੇ, ਰਹਿਣ ਦੇ। ਆ ਚੱਕੋ ਲੱਕੜਾਂ। ਮਿੱਟੀ ਆ ਥੱਲੇ, ਉੱਤੋਂ ਸਾਰਾ ਮਿੱਟੀ ਦਿੱਤੀ ਨਾ ਮੇਰੇ, ਰਹਿਣ ਦੇ। ਇਹ ਸੁਰਿੰਦਰ ਕੌਰ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਮਨ ਕੁਮਾਰ।
ਰਮਨ ਜੀ, ਕੀ ਹੋਇਆ ਪੂਰਾ ਹਾਦਸਾ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ?
ਮੈਂ ਜੀ ਸਵੇਰੇ ਆਪਣੀ ਸ਼ੋਪ 'ਤੇ, ਦੁਕਾਨ 'ਤੇ, ਸਾਈਕਲਾਂ ਦੀ ਦੁਕਾਨ ਆ ਸਾਡੀ ਰਿਪੇਅਰ ਦੀ, ਅਤੇ ਮੈਂ ਉੱਥੇ ਦੁਕਾਨ 'ਤੇ ਆ, ਮੇਰੇ ਤਾਏ ਦੇ ਮੁੰਡੇ ਆਏ ਨੇ ਵੀ ਆਪਣੇ ਪੁਰਾਣੇ ਘਰ ਦੀਆਂ ਛੱਤਾਂ ਗਿਰ ਗਈਆਂ, ਅਤੇ ਫਿਰ ਕਹਿੰਦਾ ਤੂੰ ਫਟਾਫਟ ਆ ਜਾ। ਮੈਂ ਕਿਹਾ ਜੀ ਮੰਮੀ ਡੈਡੀ ਠੀਕ ਨੇ? ਕਹਿੰਦਾ ਆਪਾਂ ਨੂੰ ਕੁਛ ਨਹੀਂ ਪਤਾ ਲੱਗਿਆ, ਕਹਿੰਦਾ ਮੈਨੂੰ ਵੀ ਫੋਨ ਆਇਆ ਘਰੋਂ ਇੱਧਰੋਂ। ਅਤੇ ਫਿਰ ਫਟਾਫਟ ਮੈਂ ਦੁਕਾਨ ਵਧਾ ਕੇ ਆਪਦੀ ਘਰੇ ਆਇਆ। ਫਿਰ ਉਸ ਤੋਂ ਬਾਅਦ ਦੇਖਿਆ ਵੀ ਸਾਰੇ ਥੱਲੇ ਡੈਡੀ ਦਾ ਬਚਤ ਰਹਿ ਗਈ, ਡੈਡੀ ਬਾਥ ਬਾਥਰੂਮ ਬੂਥਰੂਮ ਗਏ ਹੋਏ ਸੀ, ਪਿੱਛੋਂ ਛੱਤਾਂ ਡਿੱਗ ਗਈਆਂ ਜੀ।
ਕਿੰਨਾ ਕੁ ਪੁਰਾਣਾ ਮਕਾਨ ਸੀ?
ਇਹ ਜੀ ਹੈਗਾ ਜੀ ਸੌ ਸਾਲ ਦੇ ਲਵੇ।
ਇੱਕ ਉਹ ਜਿਹੜੀ ਛੱਤ ਹੈ ਕਾਹ ਪਹਿਲਾਂ ਚੋਂਦੀ ਸੀ ਜਾਂ ਕੀ ਸੀ?
ਇਹ ਉੱਪਰ ਇਹ ਕੜੀ ਵਾਲੇ ਵਾਲੀ ਛੱਤ ਆ ਜੀ।
ਅੱਛਾ।
ਹਾਂਜੀ ਹਾਂਜੀ। ਕ ਹਾਂਜੀ, ਉਹ ਬੱਚਤ ਰਹਿ ਗਈ ਜੀ।
ਜੇ ਜਿਹੜੇ ਉੱਪਰ ਰਹਿ ਰਹੇ ਸੀ ਉਹ ਉਹ-
ਉਹ ਪਰਲੀ, ਇਹ ਦੋ ਕਮਰੇ ਪਏ ਨੇ ਉੱਪਰ, ਦੋ ਥੱਲੇ ਆ ਜੀ। ਉਹ ਇੱਧਰਲੇ ਕਮਰੇ 'ਚ ਹੀ ਸੀ ਉਹ ਉਹ ਜਿਹੜੇ ਛੱਤਾਂ ਗਿਰੀਆਂ ਨੇ, ਉਹ ਪਰਲੇ ਕ- ਉੱਥੇ ਨਹੀਂ ਹੈਗੇ ਸੀ, ਪਰਲੀ ਪਿੱਛੇ ਦੀ ਸਾਈਡ 'ਤੇ।
ਮਾਤਾ ਜੀ ਨੂੰ ਕਿਵੇਂ ਕੱਢਿਆ ਗਿਆ ਫਿਰ?
ਮਾਤਾ ਜੀ ਨੂੰ ਮਤਲਬ ਮਜ਼ਦੂਰ ਬੁਲਾ ਕੇ ਲੈ ਕੇ ਆਏ ਸੱਤ ਅੱਠ, ਉਹਨਾਂ ਨੂੰ ਨਾਲ ਉਹਨਾਂ ਨਾਲ ਸਾਰਾ ਹੈਲਪ ਕਰਾ ਕੇ, ਉਹਨਾਂ ਦੇ ਸਾਰੇ ਨਾਲ ਲੱਗ ਕੇ ਅਸੀਂ ਆਪ ਸਾਰਿਆਂ ਨੇ ਕਢਾਇਆ ਵਿੱਚ।
ਮੌਕੇ ਤੇ ਡੈਥ ਹੋ ਚੁੱਕੀ ਸੀ?
ਮਾਤਾ ਜੀ,
ਮੌਕੇ 'ਤੇ ਡੈੱਥ ਹੋ ਗਈ ਹੋ ਗਈ ਦੋ ਘੰਟੇ ਹੋ ਗਏ ਜੀ ਵਿੱਚ ਦਬੇ ਨੂੰ।
ਅੱਛਾ।
ਕੀ ਨਾਮ ਹੈ ਜੀ?
ਹਾਂਜੀ, ਸ਼ਿਲਪਾ ਜੀ।
ਕਿੱਥੇ ਰਹਿੰਦੇ ਹੋ?
ਇੱਥੇ ਜੀ ਆਪਣੇ ਸਾਹਮਣੇ।
ਇਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹਾਦਸਾ ਹੋਇਆ, ਮਕਾਨ ਦੀ ਛੱਤ ਗਿਰੀ ਹੈ?
ਇਹ ਜੀ ਸੁਬਹ ਸਾਢੇ ਪੰਜ ਵਜੇ ਆਵਾਜ਼ ਆਈ ਸਾਨੂੰ ਜੀ। ਅਸੀਂ ਦੇਖਣ ਚਲੇ ਗਏ ਹਾਂ ਤਾਂ ਵੀ ਅੰਕਲ ਜੀ ਗੇਟ 'ਚ ਸੀਗੇ। ਅੰਕਲ ਕਹਿੰਦੇ ਵੀ ਜਿਵੇਂ ਵਾਸ਼ਰੂਮ ਆਏ ਹੋਣਗੇ ਤੇ ਅੰਦਰ ਗੇਟ ਬੰਦ ਪਿਆ ਸੀ ਜੀ, ਖੁੱਲ੍ਹ ਨਹੀਂ ਰਿਹਾ ਸੀ ਗੇਟ। ਇਹਨਾਂ ਨੂੰ ਉਠਾ ਕੇ ਲੈ ਕੇ ਗਈ, ਜਿਵੇਂ ਗੇਟ ਅਸੀਂ ਅੰਦਰੋਂ ਖੋਲ੍ਹਿਆ, ਗੇਟ ਖੁੱਲ੍ਹ ਨਹੀਂ ਰਿਹਾ ਸੀ ਜੀ।
ਫਿਰ ਇਹ ਮਿਸਤਰੀ ਨੂੰ ਬੁਲਾ ਕੇ ਲਏ, ਜਿਵੇਂ ਸਾਰਿਆਂ ਨੂੰ ਗਲੀ 'ਚ ਇਕੱਠਾ ਕਰਿਆ, ਫਿਰ ਗੇਟ ਤੋੜਿਆ, ਨਹੀਂ ਅੰਦਰ ਕੁਛ ਦਿਖ ਨਹੀਂ ਰਿਹਾ ਸੀ ਜੀ। ਫਿਰ ਇਹ ਸਾਰਾ ਵੀ ਮਲਬਾ ਚਕਵਾਇਆ, ਫਿਰ ਪਤਾ ਲੱਗਿਆ ਜੀ।
ਕਿੰਨਾ ਕੁ ਪੁਰਾਣਾ ਮਕਾਨ ਹੈ, ਕੀ ਕਹਿ ਸਕਦੇ ਹੋ ਤੁਸੀਂ?
ਇਹ ਤਾਂ ਜੀ ਕਾਫੀ ਪੁਰਾਣਾ ਦੇਖੀ ਜਾਂਦੇ ਜੀ ਆਪਾਂ ਨੂੰ।
ਕੌਣ ਕੌਣ ਰਹਿੰਦਾ ਸੀ ਇਸ ਘਰ ਦੇ ਵਿੱਚ?
ਇਹ ਤਾਂ ਜੀ ਉੱਪਰ ਵੀ ਫੈਮਿਲੀ ਹੈ ਜੀ, ਉੱਪਰ ਵੀ ਸੀ ਆਂਟੀ ਜੀ। ਉੱਪਰ ਉਹਨਾਂ ਨੂੰ ਬਾਥਰੂਮ ਦੀ ਤੋੜ ਕੇ ਛੱਤ ਇੱਧਰੋਂ ਲੈ ਕੇ ਗਏ ਆ ਜੀ।
ਉਹ ਠੀਕ ਨੇ?
ਉਹਨਾਂ ਨੂੰ ਅਟੈਕ ਆ ਗਿਆ ਜੀ।
ਉਹਨੂੰ ਅਟੈਕ ਆ ਗਿਆ।
ਅਟੈਕ ਆ ਗਿਆ ਜੀ, ਮੁੰਡਾ ਸੀ ਉਹਨਾਂ ਦਾ ਤੇ ਇੱਕ ਅੰਦਰ ਅੰਕਲ ਤੇ ਆਂਟੀ ਸੀ ਜੀ।
ਪਰਿਵਾਰ ਦੇ ਵਿੱਚ ਨੀਚੇ ਹੋਰ ਕੌਣ ਕੌਣ ਸੋ ਰਿਹਾ ਸੀ ਅੰਦਰ?
ਅੰਕਲ ਆਂਟੀ ਸੀ ਜੀ ਬਸ।
ਕਿੰਨੀ ਕੁ ਉਮਰ ਸੀ ਉਹਨਾਂ ਦੀ ਜਿਹੜੇ?
ਡੈਡੀ ਦੇ ਹੈਗੀ ਬਹੱਤਰ ਕੁ ਸਾਲ ਦੀ ਅਤੇ ਮੰਮੀ ਦੀ।
ਡੈਡੀ ਤਾਂ ਜੀ। ਹਾਂਜੀ, ਇਹ ਜੀ ਅੰਕਲ ਜੀ ਹੈਗੇ ਸੀ, ਬਜ਼ੁਰਗ ਸੀ ਜੀ।
ਠੀਕ।
ਹਾਂਜੀ।